ਵੀਰ ਜੀ, ਕੌਣ ਕਹਿੰਦਾ ਰੱਬ ਹੈ ਨਹੀਂ? ਰੱਬ ਹੈ। ਰੱਬ ਬੰਦੇ ਦੇ ਵਿੱਚ ਵਸਦਾ ਤਾਂ ਇਨਸਾਨ ਇਨਸਾਨ ਦੀ ਮਦਦ ਕਰਦਾ। ਇਹ ਦੋਨੇ, ਇਹ ਜੋ ਤੁਸੀਂ ਦੇਖ ਰਹੇ ਹੋ ਮਾਂ ਪੁੱਤ, ਇਹ ਸਾਡੇ ਪਿੰਡ ਦੇ ਆ। ਇਹਨਾਂ ਕੋਲੇ ਆਪਣਾ ਥਾਂ ਵੀ ਹੈ ਨਹੀਂ, ਇੱਥੋਂ ਤੱਕ ਕਿ ਮੋਬਾਈਲ ਵੀ ਹੈ ਨਹੀਂ। ਬਗਾਨੀ ਥਾਂ ਤੇ ਰਹਿੰਦੇ ਆ ਤੇ ਕਮਾਈ ਦਾ ਕੋਈ ਸਾਧਨ ਨਹੀਂ। ਇਹ ਮੁੰਡੇ ਨੂੰ ਵਿਚਾਰੀ ਲੈ ਕੇ ਤੁਰੀ ਫਿਰਦੀ ਰਹਿੰਦੀ ਹੈ। ਇਹ ਮੈਂਟਲ ਆ ਮੁੰਡਾ, ਦਿਮਾਗੀ ਤੌਰ ਤੇ ਪਰੇਸ਼ਾਨੀ ਆ, ਠੀਕ ਨਹੀਂ ਰਹਿੰਦਾਗਾ। ਤੇ ਕੁਦਰਤੀ ਮੇਰੇ ਕੋਲੇ ਵੀ ਇੱਕ ਰੁਪਿਆ ਵੀ ਹੈ ਨਹੀਂ ਸੀ। ਮੈਂ ਤੁਹਾਨੂੰ ਦੱਸਦਾ ਕਿ ਅਗਰ ਤੁਸੀਂ ਸਮਾਜ ਸੇਵਾ ਕਰਨਾ ਵੀ ਚਾਹੁੰਦੇ ਹੋ ਤਾਂ ਰੱਬ ਆਪੇ ਟਾਹਣੀ ਨਮਕਾ ਦਿੰਦਾ ਹੈ। ਪਤਾ ਨਹੀਂ ਕਿੱਧਰੋਂ ਦੀ ਕਿੱਧਰੋਂ ਜਿਹੜੇ ਪੈਸੇ ਲੱਗੇ, ਹਜ਼ਾਰ ਪੰਦਰਾਂ ਸੌ ਰੁਪਿਆ ਮਾਲਕ ਨੇ ਕਿਰਪਾ ਕੀਤੀ ਤੇ ਮੇਰੀ ਜੇਬ 'ਚ ਆ ਗਏ ਤੇ ਸੱਜਣ ਮਿੱਤਰ ਨੂੰ ਪੁੱਛ ਲੈ ਕਿਤੋਂ। ਤੇ ਅਸੀਂ ਸਿਵਲ ਮੈਡੀਕਲ 'ਚ ਲਗਾਏ, ਉੱਥੋਂ ਮਿਲ ਗਿਆ ਇਹਨੂੰ ਜਵਾਬ ਆਵੇ ਤੇ ਹੁਣ ਅਸੀਂ ਬਾਹਰ, ਹੁਣ ਉਹ ਆਂਦੇ ਵੱਡੇ ਮੈਡੀਕਲ ਗੁਰੂ ਗੋਬਿੰਦ ਸਿੰਘ ਮੈਡੀਕਲ ਲੈ ਚਲੋ। ਵੀਰ ਜੀ, ਮੈਂ ਕੰਟੈਕਟ ਨੰਬਰ ਪਾਤਾ ਹੈ, ਅਗਰ ਤੁਸੀਂ ਕਿਸੇ ਨੇ ਦਾਨ ਕਰਨਾ ਤੇ ਇਸ ਦੀ ਮਦਦ ਕਰਨੀ ਹੈ ਤੇ ਇਸ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਡਾਇਰੈਕਟ ਵੀ ਜਾ ਸਕਦੇ ਹੋ। ਐਮਰਜੈਂਸੀ ਵਿੱਚ ਦਾਖਲ ਹੈ, ਗੁਰੂ ਗੋਬਿੰਦ ਸਿੰਘ ਮੈਡੀਕਲ ਫਰੀਦਕੋਟ ਦਾਖਲ ਹੈ ਤੇ ਤੁਸੀਂ ਸਹਾਇਤਾ ਕਰ ਸਕਦੇ ਹੋ। ਦੋਨੇ ਮਾਂ ਪੁੱਤ ਹੀ, ਅੱਗੇ ਪਿੱਛੇ ਕੋਈ ਨਹੀਂ ਇਹਨਾਂ ਦੇ ਵੀਰ ਜੀ।
ਤੇ ਆਹ ਉਹਨਾਂ ਦਾ ਅਕਾਊਂਟ ਨੰਬਰ, ਆਪ ਮਦਦ ਕਰ ਸਕਦੇ ਹੋ।